ਪੰਜਾਬ ਬੰਦ, ਭਾਰਤ ਬੰਦ ਦਾ ਸੱਦਾ ਸੀ। ਅੱਜ ਦੇ ਕਿਸਾਨ ਮੋਰਚੇ ਨੂੰ ਸਹਿਯੋਗ ਦਿੱਤਾ ਪੰਜਾਬ ਵਾਸੀਆਂ ਨੇ। ਪੰਜਾਬ ਦਾ ਮਾਹੌਲ, ਇਹਨਾਂ ਬਾਰੇ ਮੱਟੂ ਸਾਹਿਬ ਖੜ੍ਹੇ ਨੇ, ਆਪਾਂ ਪੁੱਛਦੇ ਹਾਂ ਮੱਟੂ ਸਾਹਿਬ ਨੂੰ। ਮੱਟੂ ਸਾਹਿਬ, ਪ੍ਰਧਾਨ ਜੀ, ਮੱਟੂ ਸਾਹਿਬ, ਆਪਣੇ ਵਿਚਾਰ ਦੱਸੋ ਪੰਜਾਬ ਬੰਦ ਬਾਰੇ।
ਸਾਰਿਆਂ ਨੂੰ ਨਮਸਕਾਰ। ਜਿਹੜਾ ਕਿ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਪੂਰੇ ਪੰਜਾਬ ਦੇ ਲੋਕ ਇਸ ਪੰਜਾਬ ਦੀ ਜਿਹੜੀ ਕਾਲ ਬੰਦ ਦਿੱਤੀ ਗਈ ਸੀ, ਉਹਦਾ ਸਮਰਥਨ ਕਰ ਰਹੇ ਨੇ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਪੂਰਾ ਪੰਜਾਬ ਬੰਦ ਆ। ਤੇ ਮੈਂ ਇਹ ਉਮੀਦ ਕਰਦਾ ਸਰਕਾਰਾਂ ਨੂੰ ਵੀ ਕਿਸਾਨ ਦੀ ਜਿਹੜੀ ਇਹ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਮੰਨ ਕੇ ਕਿਸਾਨਾਂ ਨੂੰ ਰਾਹਤ ਦਿੱਤੀ ਜਾਵੇ।